ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰ ਵੀਰੋ, ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਪਸ਼ੂਆਂ ਦੇ ਇੰਸ਼ੋਰੈਂਸ ਤੇ ਬੀਮੇ ਤੇ। ਵੱਡੇ ਫਾਰਮਰਾਂ ਨੂੰ ਤਕਰੀਬਨ ਇਹਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਹੈ। ਆਪਾਂ ਵੀਡੀਓ ਇਸ ਲਈ ਬਣਾ ਰਹੇ ਹਾਂ ਕਿਉਂਕਿ ਛੋਟੇ ਫਾਰਮਰਾਂ ਨੂੰ ਇਹਨਾਂ ਬਾਰੇ ਨੌਲੇਜ ਨਹੀਂ ਹੈ ਕਿ ਸਾਡੇ ਪਸ਼ੂਆਂ ਦੇ ਵੀ ਬੀਮੇ ਹੁੰਦੇ ਆ। ਆਪਾਂ ਛੋਟੇ ਫਾਰਮਰਾਂ ਵੀਰ ਛੋਟੇ ਫਾਰਮਰਾਂ ਵਾਸਤੇ ਇਹ ਵੀਡੀਓ ਬਣਾਈ ਹੈ ਤਾਂ ਕਿ ਉਹਨਾਂ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਮਿਲ ਜੇ ਕਿ ਅਸੀਂ ਆਪਣੇ ਪਸ਼ੂਆਂ ਦੇ ਇੰਸ਼ੋਰੈਂਸ ਕਰਵਾ ਕੇ, ਬੀਮੇ ਕਰਵਾ ਕੇ ਆਪਣੇ ਪਸ਼ੂਆਂ ਦੇ ਪਸ਼ੂਆਂ ਦੇ ਭਵਿੱਖ ਨੂੰ ਸਿਕਿਉਰ ਕਰ ਲਈਏ, ਕਿਉਂਕਿ ਪਸ਼ੂਆਂ ਸਾਹ ਵਾਲੀ ਚੀਜ਼ ਹੈ, ਇਹ ਕੋਈ ਪਤਾ ਨਹੀਂ ਕਦੋਂ ਕੋਈ ਦਿੱਕਤ ਆ ਜਾਣੀ ਹੈ। ਜੇਕਰ ਤੁਸੀਂ ਆਪਣੇ ਪਸ਼ੂਆਂ ਦਾ ਬੀਮਾ ਲਿਆ ਹੋਊਗਾ ਤੇ ਤੁਹਾਡਾ ਪਸ਼ੂ ਸਾਲ ਵਾਸਤੇ ਸੇਫ ਹੋ ਜਾਣਾ। ਤੇ ਕਿਹੜੀ ਕੰਪਨੀ ਵਾਲੇ ਵੀਰ ਹੈਗੇ ਆ ਇਹ, ਇਹਨਾਂ ਨਾਲ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਲੈ ਕੇ, ਤੇ ਇਹਨਾਂ ਦਾ ਨਾਮ ਕੀ ਹੈ ਸਾਰਾ ਪੁੱਛ ਕੇ, ਫੋਨ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿ ਇਹਨਾਂ ਦਾ ਨੰਬਰ ਕਿੰਨਾ ਤੇ ਸਕਰੀਨ ਤੇ ਵੀ ਇਹਨਾਂ ਦਾ ਨੰਬਰ, ਫੋਨ ਨੰਬਰ ਚੱਲਦਾ ਰਹਿਣਾ। ਤੁਸੀਂ ਇਸ ਨੰਬਰ ਤੋਂ ਲੈ ਕੇ ਵੀਰ ਨਾਲ ਸਾਰੀ ਫੁੱਲ ਫੁੱਲ ਡਿਟੇਲ ਦੀ ਜਾਣਕਾਰੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਬਾਈਆਂ ਦੀ ਆਪਾਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਮੇਰਾ ਨਾਮ ਅਮਨਦੀਪ ਹੈ ਬਾਈ।
ਵੀਰੇ, ਨਾਮ ਕੀ ਹੈ ਤੁਹਾਡਾ?
ਹਾਂਜੀ।
ਤੇ ਵੀਰੇ ਕਿਹੜੀ ਕੰਪਨੀ ਤੋਂ ਆਏ ਹੋ ਤੁਸੀਂ?
ਇਹ ਵੀਰੇ ਫਿਊਚਰ ਜਨਰਲ ਕੰਪਨੀ ਹੈਗੀ, ਡੇਅਰੀ ਡਿਵੈਲਪਮੈਂਟ ਬੋਰਡ ਵੱਲੋਂ ਇਹ N L M scheme start ਹੋਈ ਆ, ਸ਼ੁਰੂ ਹੋਈ ਆ। ਇਹਦੇ ਵਿੱਚ ਇੱਕ ਪਸ਼ੂ ਦਾ ਬੀਮਾ ਗਿਆਰਾਂ ਸੌ ਰੁਪਏ ਵਿੱਚ ਹੁੰਦਾ, ਗਿਆਰਾਂ ਸੌ ਵੀਹ 'ਚ, ਅਤੇ ਇਹਦੇ ਵਿੱਚ ਸੱਤਰ ਹਜ਼ਾਰ ਵੈਲਿਊ ਪੈਂਦੀ ਹੈ ਜੀ ਇੱਕ ਪਸ਼ੂ ਦੀ।
ਠੀਕ ਹੈ ਜੀ। ਠੀਕ ਹੈ ਜੀ। ਪਸ਼ੂ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਇਹਦੇ ਵਿੱਚ ਡੈਥ ਕਲੇਮ ਹੁੰਦਾ ਜੀ ਪਸ਼ੂ ਦਾ, ਕੋਈ ਹੋਰ ਨਹੀਂ ਹੁੰਦਾ ਜੀ ਇਹਦੇ ਵਿੱਚ ਵੀ ਪਸ਼ੂ ਬਿਮਾਰ ਹੋ ਜਾਏ ਉਹਦੇ ਉੱਤੇ ਮਿਲਦੇ ਹੋਣ।
ਠੀਕ ਹੈ। ਵੀ ਪਸ਼ੂ ਜੇ ਬੈਠ ਬੂਠ ਜਾਂਦਾ ਜਾਂ ਮਤਲਬ ਕੰਮ ਦਾ ਨਹੀਂ ਰਹਿੰਦਾ ਤਾਂ ਉਹਦੇ 'ਚ ਉਹਦੇ 'ਚ ਕੋਈ ਉਹ ਨਹੀਂ ਗਾ, ਇਕੱਲਾ ਡੈਥ ਬੈਨੀਫਿਟ ਹੈ।
ਨਹੀਂ ਵੀਰੇ, ਉਹ 'ਚ ਨਹੀਂ ਹੁੰਦਾ ਇਹਦੇ ਵਿੱਚ ਨਾ। ਹਾਂਜੀ, ਡੈਥ ਕਲੇਮ ਹੀ ਹੁੰਦਾ ਜੀ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਸੱਤਰ ਹਜ਼ਾਰ ਵੈਲਿਊ ਪੈਂਦੀ ਹੈ ਇੱਕ ਪਸ਼ੂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਸੈਂਟਰ ਸਰਕਾਰ ਵੱਲੋਂ ਚੱਲੀ ਹੋਈ ਐਨ ਐਲ ਐਮ ਸਕੀਮ ਆ ਜੀ।
ਠੀਕ ਹੈ ਜੀ।
ਫਿਊਚਰ ਜਨਰਲ ਕੰਪਨੀ ਇਹਦੇ ਕਰਦੀ ਹੈ ਜੀ ਬੀਮੇ।
ਠੀਕ ਹੈ ਜੀ।
ਤੇ ਹੋਰ ਜੀ।
ਤੇ ਵੀਰੇ ਨਹੀਂ, ਇਹ ਜਿਵੇਂ ਛੋਟੇ ਫਾਰਮਰਾਂ ਵੀਰ ਲਈ ਆਪਾਂ ਇਹ ਸਰਕਾਰ ਨੇ ਸਕੀਮ ਸ਼ੁਰੂ ਕਰੀ ਹੈ, ਇਹ ਕਿੰਨੇ ਪਸ਼ੂ ਇਹਦੇ ਵਿੱਚ ਤੁਸੀਂ ਸੇਫ ਕਰ ਦਿਓ?
ਇਹਦੇ ਵਿੱਚ ਵੀਰੇ ਇੱਕ ਇੱਕ ਨਾਮ 'ਤੇ ਸਿਰਫ ਪੰਜ ਪਸ਼ੂ ਹੀ ਹੁੰਦੇ ਨੇ।
ਇੱਕ ਫਾਰਮਰ ਦੇ ਵੀਰ ਦੇ ਪੰਜ ਪਸ਼ੂ ਲੈਣੇ ਹੁੰਦੇ ਛੋਟੇ ਫਾਰਮਰਾਂ ਵੀਰ ਵਾਸਤੇ।
ਹਾਂਜੀ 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 ਹਾਂਜੀ। ਇਹ ਛੋਟੇ ਫਾਰਮਰਾਂ ਵਾਸਤੇ ਸਕੀਮ ਹੋਈ ਹੈ ਜੀ ਸ਼ੁਰੂ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਤੇ ਪੰਜ ਪਸ਼ੂ ਵੀਰੇ ਕਿਹੜੇ ਲੈਣੇ ਹੁੰਦੇ ਤੁਸੀਂ ਇਹਦੇ ਵਿੱਚ?
ਇਹ ਪੰਜ ਪਸ਼ੂ ਵੀਰੇ ਦੁਧਾਰੂ ਪਸ਼ੂ ਹੋਣੇ ਚਾਹੀਦੇ ਨੇ, ਪਹਿਲਾ ਸੂਆ ਹੋਇਆ ਹੋਣਾ ਚਾਹੀਦਾ।
ਠੀਕ ਹੈ। ਅਸਰ ਕੱਟੀਆਂ, ਝੋਟੀਆਂ, ਵਹਿੜਾਂ ਵਗੈਰਾ ਨਹੀਂ ਪੈਂਦੀਆਂ?
ਨਹੀਂ ਵੀਰੇ, ਉਹ ਨਹੀਂ ਪੈਂਦੇ, ਦੁੱਧ ਵਾਲਾ ਪਸ਼ੂ ਹੁੰਦਾ ਜੀ।
ਦੁੱਧ ਵਾਲੇ ਪਸ਼ੂਆਂ ਨੇ ਸੇਫ ਕਰ ਦਿਓ।
ਹਾਂਜੀ ਹਾਂਜੀ।
ਠੀਕ ਹੈ ਜੀ। ਵੀਰੇ ਇਹ ਪੰਜ ਪੰਜਾਂ ਤੇ ਸਕੀਮ ਦਾ ਪ੍ਰਾਈਸ ਕਿੰਨਾ ਇਹ ਜਿਹੜੇ ਪੰਜ ਪਸ਼ੂ ਤੁਸੀਂ ਸੇਫ ਕਰ ਦਿਓ?
ਇਹਦੇ ਵੀਰੇ ਗਿਆਰਾਂ ਸੌ ਵੀਹ ਰੁਪਏ ਹੁੰਦੇ ਨੇ ਜੀ ਇੱਕ ਪਸ਼ੂ ਦੇ।
ਇੱਕ ਪਸ਼ੂ ਦੇ।
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਤੇ ਵੱਡੇ ਫਾਰਮਰਾਂ ਵੀਰ ਲਈ ਕੋਈ ਹੋਰ ਵੀ ਸਕੀਮਾਂ ਹੈਗੀਆਂ ਉਹਦੇ ਤੁਹਾਡੇ ਕੋਲੇ ਜਾਂ?
ਹਾਂਜੀ। ਨਹੀਂ ਵੀਰੇ, ਉਹਦੀ ਹਜੇ ਕੋਈ ਸਕੀਮ ਨਹੀਂ ਆਈ ਵੱਡੇ ਫਾਰਮਰਾਂ ਵਾਸਤੇ।
ਅੱਛਾ,
ਇਹ ਸਿਰਫ ਇੱਕ ਨਾਮ 'ਤੇ ਪੰਜ ਪਸ਼ੂ ਹੀ ਹੁੰਦੇ ਨੇ ਇਹਦੇ ਵਿੱਚ। ਇਹਦੇ ਵਿੱਚ
ਨਹੀਂ ਜੇ ਆਪਾਂ ਵੱਡੇ ਫਾਰਮਰਾਂ ਵੀਰਾਂ ਨੇ ਕੋਈ ਵੱਧ ਪਸ਼ੂ ਵੀ ਸਿਕਿਉਰ ਕਰਾਉਣੇ ਆ, ਬੀਮਾ ਕਰਵਾਉਣਾ, ਤੇ ਫਿਰ ਉਹਨਾਂ ਦੀ ਫੀਸ ਕਿੰਨੀ ਹੈ ਇੱਕ ਪਸ਼ੂ ਦੀ?
ਹਾਂਜੀ ਹਾਂਜੀ। ਉਹਨਾਂ ਦੀ ਵੀਰੇ ਅਲੱਗ-ਅਲੱਗ ਕੰਪਨੀਆਂ ਦੀ ਹੁੰਦੀ ਹੈ, ਜਿਵੇਂ ਐਸ ਬੀ I general ਦੀ ਅਲੱਗ ਹੁੰਦੀ ਹੈ ਜੀ ਥੋੜ੍ਹੀ ਮੋਟੀ, ਆਈ ਆਈ ਸੀ ਲੰਬਾਰਡ ਦੀ ਅਲੱਗ ਹੁੰਦੀ ਹੈ ਥੋੜ੍ਹੀ ਜਿਹੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਉਹਦੇ ਹਿਸਾਬ ਨਾਲ ਹੁੰਦੀ।
ਹਰ ਇੱਕ ਕੰਪਨੀ ਦੀ ਫੀਸ ਅਲੱਗ-ਅਲੱਗ ਹੈ।
ਹਾਂਜੀ, ਉਹ ਵੈਲਿਊ ਦੇ ਹਿਸਾਬ ਨਾਲ ਹੁੰਦਾ ਜੀ, ਦੇਖ ਕੇ ਪੈਂਦੀ ਹੈ ਜੀ ਵੈਲਿਊ ਵੀ ਕਿੰਨੇ ਵੈਲਿਊ ਪਾਉਣੀ ਹੋਵੇ ਪਸ਼ੂ ਦੀ, ਉਹਦੇ ਹਿਸਾਬ ਨਾਲ ਵੈਲਿਊ ਪੈਂਦੀ ਹੈ ਜੀ ਉਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਸਰਕਾਰ ਪੈਸੇ ਉਹ ਦਿੰਦੀ ਹੈ ਜੀ ਸਬਸਿਡੀ।
ਠੀਕ ਹੈ ਜੀ।
ਜਿਵੇਂ ਗਿਆਰਾਂ ਸੌ ਵੀਹ ਕਸਟਮਰ ਦਿੰਦਾ ਜੀ ਅਤੇ ਗਿਆਰਾਂ ਸੌ ਵੀਹ ਸੈਂਟਰ ਸਰਕਾਰ ਵੱਲੋਂ ਆਉਂਦੇ ਨੇ ਜੀ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਇਹ ਐਸ ਸੀ ਕਾਸਟ ਲਈ ਆਪਣੇ ਵੀਰਾਂ ਲਈ ਜ਼ਿਆਦਾ ਹੁੰਦੀ ਹੈ ਜੀ, ਉਹਦੇ ਵਿੱਚ ਸਬਸਿਡੀ ਉਹਦੇ ਵਿੱਚ ਪਝੱਤਰ ਪਰਸੈਂਟ ਆਉਂਦੀ ਹੈ ਜੀ।
ਸਬਸਿਡੀ ਵੱਧ ਹੈ। ਠੀਕ ਹੈ ਜੀ।
ਉਹਨਾਂ ਦਾ ਇੱਕ ਪਸ਼ੂ ਦਾ ਬੀਮਾ ਛੇ ਸੌ ਬਹੱਤਰ ਰੁਪਏ 'ਚ ਹੁੰਦਾ ਜੀ।
ਐਸੀ ਜਿਹੜੇ ਫਾਰਮਰ ਵੀਰ ਹੈ, ਉਹ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਲੈਣ ਕਿ ਉਹਨਾਂ ਤੇ ਜਿਹੜੀ ਪਝੱਤਰ ਪਰਸੈਂਟ ਸਬਸਿਡੀ ਦੇ ਰਹੀ ਹੈ ਸਰਕਾਰ, ਤੇ ਪੱਚੀ ਛੇ ਸੌ ਬਹੱਤਰ ਰੁਪਏ ਵਿੱਚ ਸਿਰਫ ਤੁਹਾਡਾ ਪਸ਼ੂ ਸੇਫ ਹੋ ਜਾਣਾ ਸਾਲ ਦੇ ਲਈ।
ਹਾਂਜੀ ਹਾਂਜੀ। ਹਾਂਜੀ, ਸਿਰਫ ਛੇ ਸੌ ਬਹੱਤਰ ਰੁਪਏ 'ਚ ਬੀਮਾ ਹੋ ਰਿਹਾ ਜੀ ਉਹਨਾਂ ਦਾ। ਹਾਂਜੀ।
ਤੇ ਇਹਨਾਂ ਸਕੀਮਾਂ ਦਾ ਆਪਾਂ ਲਾਭ ਉਠਾਈਏ ਵੀਰੋ ਵੱਧ ਤੋਂ ਵੱਧ। ਇਸ ਵੀਰ ਦਾ ਨੰਬਰ ਵੀ ਆਪਾਂ ਜਾਣਦੇ ਹਾਂ। ਵੀਰੇ, ਆਪਣਾ ਫੋਨ ਨੰਬਰ ਬੋਲਿਓ।
ਨੱਬੇ ਪੰਜ ਸੌ ਚੌਂਹਠ ਜੀ, ਛਿਹੱਤਰ ਇੱਕ ਸੌ ਅਠਾਹਠ ਜੀ।
ਹਾਂਜੀ, ਇਸ ਨੰਬਰ ਤੇ ਵੀਰ ਨਾਲ ਕੰਟੈਕਟ ਕਰ ਲਿਓ। ਬਾਕੀ ਵੀਡੀਓ ਦੇ ਵਿੱਚ ਆਪਾਂ ਸਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਜਿਹੜੇ ਪਸ਼ੂ ਤੁਹਾਡੇ ਦੁਧਾਰੂ ਪਸ਼ੂ ਹੈ, ਉਹਨਾਂ ਪਸ਼ੂਆਂ ਦੇ ਟੈਗ ਲਾ ਕੇ ਤੇ ਬਾਕੀ ਸਾਰੀ ਇਨਫੋਰਮੇਸ਼ਨ ਆਨਲਾਈਨ ਚੜ੍ਹ ਜਾਂਦੀ ਹੈ ਵੀਰੇ ਵਾਲੀ, ਬਾਕੀ ਸਾਰੀ ਇਨਫੋਰਮੇਸ਼ਨ
ਹਾਂਜੀ ਹਾਂਜੀ ਵੀਰੇ, ਆਪਣਾ ਐਪ ਦੇ ਵਿੱਚ ਹੀ ਕੰਮ ਹੁੰਦਾ ਜੀ ਇਹ।
ਆ, ਮਤਲਬ ਕੋਈ ਫਾਰਮ ਵਗੈਰਾ ਨਹੀਂ ਦਿੰਦੇ?
ਹਾਂਜੀ ਹਾਂਜੀ। ਨਹੀਂ, ਫਾਰਮ ਵੀ ਹੁੰਦਾ ਜੀ ਇੱਕ।
ਅੱਛਾ,
ਹਾਂਜੀ ਹਾਂਜੀ, ਉਹਦੇ 'ਤੇ ਡਿਟੇਲ ਭਰੀ ਹੁੰਦੀ ਹੈ ਜੀ ਸਾਰੇ ਪਸ਼ੂ ਦੀ, ਏਜ ਵਗੈਰਾ, ਕਲਰ, ਫੋਰ ਹੈੱਡ ਵੀ ਕਿਹੋ ਜਿਹਾ ਜੀ, ਸਾਰਾ ਪੂੰਛ ਦੀ ਡਿਟੇਲ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ। ਫੁੱਲ ਡਿਟੇਲ ਆਨਲਾਈਨ ਹੀ ਭਰ ਦਿੰਦੇ ਹੋ?
ਹਾਂਜੀ ਹਾਂਜੀ। ਹਾਂਜੀ, ਔਨਲਾਈਨ ਹੀ ਹੁੰਦਾ।
ਦੱਸੋ ਵੀਰੇ।
ਇਹ ਵੀਰੇ, ਇਹ ਸਰਕਾਰ ਦੀ ਸਕੀਮ ਇਸ ਕਰਕੇ ਆਈ ਸੀ, ਜਿਵੇਂ ਪਿੱਛੇ ਜਿਹੇ ਮੂੰਹ ਖੁਰ ਦੀ ਬਿਮਾਰੀ ਆ ਗਈ ਸੀਗੀ ਜਾਂ ਪਿੱਛੇ ਓਲੰਪਿਕ ਸਕਿਨ ਦੀ ਬਿਮਾਰੀ ਆਈ ਸੀ, ਉਸ ਕਰਕੇ ਜੀ ਕਿਸਾਨ ਵੀਰਾਂ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ ਸੀਗਾ ਜੀ।
ਹਾਂਜੀ। ਹਾਂਜੀ। ਵੱਡੇ ਵੱਡੇ ਫਾਰਮਰ, ਬਹੁਤ ਸਾਰੇ ਫਾਰਮ ਵੱਡੇ ਖਾਲੀ ਹੋ ਗਏ ਸੀ ਜਦੋਂ ਲੰਪੀ ਸਕਿਨ ਦੀ ਬਿਮਾਰੀ ਆਈ ਸੀ।
ਹਾਂਜੀ ਹਾਂਜੀ।
ਇਸ ਕਰਕੇ ਇਹ ਸਰਕਾਰਾਂ ਨੇ ਪਾਲਿਸੀ ਲੈ ਕੇ ਆਂਦੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ।
ਹਾਂਜੀ ਹਾਂਜੀ। ਵੈਸੇ ਜੇ ਆਪਾਂ ਹੋਰ ਕੰਪਨੀ ਤੋਂ ਇੰਸ਼ੋਰੈਂਸ ਕਰਵਾਉਣੇ ਆ ਜੀ, ਤਾਂ ਉਹਦਾ ਇੰਸ਼ੋਰੈਂਸ ਕੋਸਟਲੀ ਹੁੰਦਾ ਜੀ ਥੋੜ੍ਹਾ ਜਿਹਾ, ਜੋ ਕਿ ਹਰੇਕ ਕਿਸਾਨ ਵੀਰ ਉਹ ਨਹੀਂ ਕਰ ਸਕਦਾ ਜੀ ਅਫੋਰਡ।
ਹਾਂਜੀ, ਠੀਕ ਹੈ ਜੀ।
ਜ਼ਿਆਦਾ ਹੁੰਦਾ ਜੀ ਉਹਨਾਂ ਦਾ, ਪੈਂਤੀ ਸੌ ਚਾਰ ਹਜ਼ਾਰ ਤੱਕ ਹੁੰਦਾ ਜੀ।
ਠੀਕ ਹੈ ਜੀ।
ਇਸ ਕਰਕੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੀ ਸਕੀਮ ਆਈ ਸੀ ਦੋਨਾਂ ਦੀ ਮਿਲ ਕੇ ਡੇਅਰੀ ਡਿਵੈਲਪਮੈਂਟ ਬੋਰਡ ਨਾਲ, ਐਨ ਐਲ ਐਮ ਸਕੀਮ ਕਹਿੰਦੇ ਨੇ ਜੀ ਇਹਨੂੰ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਕਿਸਾਨ ਵੀਰੋ, ਇਹ ਸਕੀਮਾਂ ਦੀ ਜ਼ਰੂਰਤ ਹੈ, ਤਾਂ ਕਰਕੇ ਇਹ ਪਾਲਿਸੀ ਸਰਕਾਰ ਲੈ ਕੇ ਆਈ ਹੈ। ਆਪਾਂ ਇਹਨਾਂ ਦਾ ਵੱਧ ਤੋਂ ਵੱਧ ਲਾਭ ਉਠਾਈਏ, ਤੁਹਾਡੇ ਪਸ਼ੂ ਸੇਫ ਹੋ ਜਾਣਗੇ, ਕੋਈ ਰਿਸਕ ਨਹੀਂਗਾ। ਰਿਸਕ ਕਵਰ ਕਰਨ ਦੇ ਲਈ ਸਰਕਾਰਾਂ ਇਹ ਇਹ ਪਾਲਿਸੀਆਂ ਲੈ ਕੇ ਆਉਂਦੀਆਂ, ਇਹਨਾਂ ਦਾ ਆਪਾਂ ਵੱਧ ਤੋਂ ਵੱਧ ਲਾਭ ਉਠਾਈਏ। ਵੀਡੀਓ ਵੇਖਣ ਦੇ ਲਈ ਧੰਨਵਾਦ। ਆਪਣੇ ਚੈਨਲ Khalsa dairy farm ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।